ਔਖੇ ਹੁੰਦੇ ਫਿਰਦੇ ਆ, ਦੁਖੀ ਹੁੰਦੇ ਫਿਰਦੇ ਆ, ਪਾਲਾ ਠੰਡਾ ਬੁੱਢਾ ਸਰੀਰ ਹੈ, ਥੱਕ ਜਾਂਦੇ ਆ।
ਵੇਖ ਮੜਾ ਵੇਖ ਉਹ ਗਾਂ ਫੜਾ ਮੇਰੀ ਗੱਲ ਸੁਣ, ਆਖੀ ਜਾਂਦੇ ਨੇ।
ਸਾਨੂੰ ਸਾਰੇ ਪਰਿਵਾਰ ਨੇ ਜਾਂ ਪਿੰਡ ਦੇ ਲੋਕਾਂ ਨੇ ਸਾਨੂੰ ਭ੍ਰਿਸ਼ਟਤਾ। ਆਹੀ ਬਿਆਨ ਸੀ ਬੱਚਿਓ ਮੇਰੇ, ਆਹੀ ਬਿਆਨ ਸੀ। ਤੇ ਮੈਂ ਉਹਨੂੰ ਰੱਖ ਲਿਆ ਵੀ ਕੀ ਕਰ ਰਹੇ ਤੁਸੀਂ, ਆਦੇ ਮਾਫ ਕਰ ਦਿਓਗੀ। ਮਾਫੀ ਪੰਜ ਸਾਲ ਦੀ ਤਾਂ ਉਹਨੇ ਮਾਫੀ ਮੰਗੀ ਨਹੀਂ, ਮੈਨੂੰ ਖਰਾਬ ਕਰਿਆ, ਕੋਰਟ ਕਚਹਿਰੀਆਂ ਵਿਖਾ ਤੇ, ਦਿੱਲੀ ਚੰਡੀਗੜ੍ਹ ਵਿਖਾ ਤੇ, ਹਜੇ ਮਾਫੀ ਹੁਣ ਮੰਗਦੀ ਅੱਜ। ਉਹ ਤਾਂ ਧਰਮ ਵਾਲੀ ਬੁੜੀ ਬਹੁਤ ਹੰਕਾਰੀ ਬੁੜੀ ਹੈ।
ਅੱਛਾ ਬੇਬੇ, ਮਾਫ ਤਾਂ ਨਹੀਂ ਕਰਦੀ ਫਿਰ ਹੁਣ ਤੋਂ?
ਨਾ
ਹੈ ਜੀ।
ਬੇਬੇ ਜੀ ਬੇਬੇ ਜੀ ਅੱਜ ਕੋਰਟ 'ਚ ਬਿਆਨ ਬੇ ਬੇਬੇ ਜੀ ਅੱਜ ਕੋਰਟ 'ਚ ਬਿਆਨ ਦਰਜ ਹੋਏ।
ਨਹੀਂ ਮਾਫ ਕਦੇ ਮੇਰੇ ਮੱਥੇ ਨਹੀਂ ਲੱਗੀ। ਬਿਆਨ ਦੇ ਤੇ ਦਰਜ ਹੋ ਗਏ, ਜਿੱਦੇ ਉਹ ਫੇਰ ਪੇਸ਼ ਹੋਊਗੀ ਜਾਂ ਜੱਜ ਸਾਹਿਬ ਕਰਨਗੇ। ਬੱਚਾ ਮੈਂ ਕੀ ਕਰ ਸਕਦੀ ਉਹਦੇ, ਉਹ ਤਾਂ ਜੱਜ ਦੇ ਸਾਰੇ ਜਾਂ ਰੱਬ ਦੇ ਸਾਰੇ, ਪਰਮਾਤਮਾ ਗੁਰੂ ਨਾਨਕ ਦੇ।
ਮਾਫੀ ਮੰਗਦੇ ਸੀ, ਫਿਰ ਕਰੋਗੇ ਮਾਫ?
ਨਹੀਂ ਜੀ ਨਹੀਂ, ਮਾਫੀ ਵਾਲੀ ਗੱਲ ਤਾਂ ਕਹੀ ਨਹੀਂ।
ਮਾਫੀ ਮਾਫ ਮਾਫ।
ਮੈਂ ਇੱਕੋ ਹੀ ਗੱਲ ਸਾਰਿਆਂ ਨੂੰ ਆਖਿਆ, ਮਾਫੀ ਨਹੀਂ ਕਰਾਂਗੇ।
ਅੱਛਾ ਜੀ,
ਸਾਨੂੰ ਤਪਾਇਆ ਤੇ ਜੇ ਉਹ ਤਪਦੀ ਜ਼ਰੂਰੀ
ਠੀਕ ਹੈ।
ਤੁਹਾਡਾ ਪਰਿਵਾਰ ਵੀ ਟੁੱਟ ਗਿਆ ਨਾ ਜੀ, ਐਡੀ ਵੱਡੀ ਉਹਨੇ ਗੱਲ
ਟੁੱਟਣਾ ਹੀ ਸੀ ਫਿਰ ਰੱਖ ਲਿਆ ਇਹ ਜਿਹੀਆਂ ਗੱਲਾਂ ਕਰਕੇ। ਸਾਨੂੰ ਤਾਂ ਚੂੜੇ ਚੂੜੇ ਬਣਾ ਕੇ ਤੇ ਗਲਤ ਗੱਲ ਨਿਕਲ ਜਾਂਦੀ, ਮੈਨੂੰ ਤਾਂ ਆਖਣ ਦਾ ਨਹੀਂ ਪਤਾ। ਸਾਨੂੰ ਤਾਂ ਭ੍ਰਿਸ਼ਟਤਾ ਵੀ ਤੁਸੀਂ ਸੌ ਸੌ ਰੁਪਏ ਪਿੱਛੇ ਦਿਹਾੜੀਆਂ ਕਰਦੇ ਫਿਰਦੇ ਹੋ।
ਸਾਡੇ ਰਿਸ਼ਤੇਦਾਰਾਂ ਨੂੰ ਤੋਰਤਾ, ਪਿੰਡ ਨੂੰ ਤੋਰਤਾ
ਤੁਹਾਨੂੰ ਵਿਸ਼ਵਾਸ ਹੈ
ਚਿੱਟੀ
ਇਹਨਾਂ ਗੱਲਾਂ ਕਰ।
ਕਾਨੂੰਨ ਤੇ ਤੁਹਾਨੂੰ?
ਜਵਾਨੀਆਂ ਭਾਈਆਂ ਵਾਲੀ ਮੈਂ ਤੇ ਮੇਰੇ ਝੱਟ 'ਚ ਖੇਹ ਪਾਤੀ ਏਡੀ ਬੋਰ ਦੀ ਬੁੜੀ ਨਿਆਣੀ।
ਠੀਕ ਹੈ ਬਾਬਾ ਜੀ, ਠੀਕ ਠੀਕ ਹੈ।
ਅੱਜ ਮਹਿੰਦਰ ਕੌਰ ਵਰਸਸ ਕੰਗਣਾ ਰਨੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ ਕੰਗਣਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ ਉਹਨਾਂ ਨੂੰ ਜਿਹੜੀ ਪੰਦਰਾਂ ਬਾਰਾਂ ਨੈਕਸਟ ਡੇਟ ਹੈ ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਫਿਜ਼ੀਕਲ ਪੇਸ਼ ਹੋਣ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ?
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਲਈ ਕਿਹਾ ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਕੰਗਣਾ ਵਰਚੁਅਲੀ ਅਪੀਅਰ ਹੋਈ ਸੀ?
ਅਗਲੀ ਤਰੀਕ ਕੀ ਹੈ ਜੀ? ਅਗਲੀ ਤਰੀਕ ਕੀ ਹੈ ਜੀ?
ਪੰਦਰਾਂ ਬਾਰਾਂ ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਕੰਗਣਾ ਰਨੌਤ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਵੀ ਕੋਰਟ ਨੂੰ ਕੋਰਟ ਦੇ ਵਿੱਚ ਕੰਗਣਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ। ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਣਾ ਰਨੌਤ।
ਠੀਕ ਹੈ, thank you.